ਜਦੋਂ ਮੈਂ ਲੰਘਣ ਲੱਗਿਆ ਜੀ ਉਹਦੇ ਵਿੱਚ ਜਿਹੜਾ ਅਹ ਜਦੋਂ ਆਪਾਂ ਲੰਘਾਉਂਦੇ ਆ, ਚੈੱਕ ਕਰਦੇ ਹੁੰਦੇ ਆ, ਕੁਛ ਲੈ ਕੇ ਤੇ ਨੇ, ਬੈਗ ਬੂਗ ਚੈੱਕ ਕਰਦੇ ਹੁੰਦੇ ਆਪਣੇ, ਤੇ ਮੈਨੂੰ ਆਂਹਦੇ ਜੀ ਅਹ ਕੱਢੋ gold ਕਿੱਥੇ ਹੈ। ਅੱਜ ਦੋਸਤੋ ਅਹ ਤੁਹਾਨੂੰ ਇੱਕ ਮੈਂ ਬਹੁਤ ਜ਼ਰੂਰੀ ਜਾਣਕਾਰੀ ਦੇਣੀ ਹੈ ਤੇ ਇਹ ਤੁਹਾਡੇ ਲਈ ਜ਼ਰੂਰੀ ਬਹੁਤ ਹੈ, ਜੋ ਬੰਦੇ ਟਰੈਵਲ ਕਰਦੇ ਉਹਨਾਂ ਵਾਸਤੇ ਖਾਸ ਤੌਰ ਤੇ। ਤੇ ਖਾਸ ਤੌਰ ਤੇ ਅਹ ਜਿਵੇਂ ਆਪਣਾ ਹੈਗਾ ਜੀ ਸ਼੍ਰੀ Amritsar ਸਾਹਿਬ ਵਾਲਾ airport, ਆਪਾਂ ਜਦੋਂ ਜਾਂਦੇ ਯਾਰ ਦੋਸਤ ਆਪਣੇ ਕਹੀ ਦਿੰਦੇ, ਚਾਚੇ ਤਾਏ ਵੀ ਆਉਂਦੇ, ਯਾਰ mobile ਲੈ ਆਇਓ, ਸਸਤੇ ਆ Dubai ਦੇ ਵਿੱਚ। ਤੇ ਮੈਂ ਵੀ ਆਪਦੇ ਭਰਾਵਾਂ ਵਾਸਤੇ, ਦੋਨਾਂ ਵਾਸਤੇ mobile ਲੈ ਕੇ ਆਇਆ। ਮੇਰਾ ਜਿਹੜਾ ਦੂਜਾ ਦੋਸਤ ਹੈ ਅਹ ਜਿਹੜੇ ਮੇਰੇ ਨਾਲ gold ਦਾ ਕੰਮ ਕਰਦੇ ਆ, ਉਹਨਾਂ ਨੇ ਬਿਸਕੁਟ ਵੀ ਲਏ ਸੀ ਛੋਟੇ ਛੋਟੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਵਾਹਿਗੁਰੂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਦੋਸਤੋ ਅਹ ਤੁਹਾਨੂੰ ਇੱਕ ਮੈਂ ਬਹੁਤ ਜ਼ਰੂਰੀ ਜਾਣਕਾਰੀ ਦੇਣੀ ਹੈ ਤੇ ਇਹ ਤੁਹਾਡੇ ਲਈ ਜ਼ਰੂਰੀ ਬਹੁਤ ਹੈ, ਜੋ ਬੰਦੇ ਟਰੈਵਲ ਕਰਦੇ ਉਹਨਾਂ ਵਾਸਤੇ ਖਾਸ ਤੌਰ ਤੇ। ਤੇ ਖਾਸ ਤੌਰ ਤੇ ਅਹ ਜਿਵੇਂ ਆਪਣਾ ਹੈਗਾ ਜੀ ਸ਼੍ਰੀ Amritsar ਸਾਹਿਬ ਵਾਲਾ airport Punjab ਦੇ ਵਿੱਚ, ਅੱਜ ਮੈਂ ਤੁਹਾਨੂੰ ਉਹਦੇ ਹਾਲਾਤ ਦੱਸਦਾ ਜਿਹੜੀ ਸਾਡੇ ਨਾਲ ਹੋਈ ਸੀ। ਤੇ ਅੱਜ ਮੈਂ ਵੀਡੀਓ ਵੇਖੀ ਜਾਂਦਾ ਸੀ ਤੇ ਮੇਰੇ ਯਾਦ ਆ ਗਿਆ, ਮੈਂ ਚੱਲ ਤੁਹਾਡੇ ਨਾਲ ਸ਼ੇਅਰ ਕਰਦੇ ਆਂ ਤੇ ਉਹਦੇ ਨਾਲੋਂ ਤੁਹਾਨੂੰ ਕੁਝ ਸਿੱਖਣ ਨੂੰ ਜ਼ਰੂਰ ਮਿਲੂਗਾ। ਇਹ ਗੱਲ ਹੈਗੀ ਦੋਸਤੋ, ਜਦੋਂ ਮਤਲਬ ਕਰੋਨਾ ਆ ਕੇ ਜਾ ਵੜਿਆ ਸੀਗਾ, ਉਦੋਂ ਥੋੜ੍ਹੇ ਸਮੇਂ ਬਾਅਦ ਅਸੀਂ ਜਾ ਵੜੇ ਘੁੰਮਣ Dubai ਦੇ ਵਿੱਚ, ਮੈਂ ਤੇ ਮੇਰੇ ਯਾਰ ਦੋਸਤ। ਤੇ ਅਸੀਂ ਜੀ ਇੱਥੋਂ ਗਏ, ਇੰਡੀਗੋ ਤੇ ਗਏ ਸੀ, ਇੱਥੋਂ ਤਾਂ Amritsar airport ਤੋਂ ਹੀ ਗਏ ਸੀ ਅਸੀਂ। ਤੇ ਵਧੀਆ ਉੱਥੇ ਘੁੰਮੇ। ਤੇ ਉੱਥੇ ਐਂ ਹੁੰਦਾ ਵੀ ਆਪਾਂ ਜਦੋਂ ਜਾਂਦੇ ਯਾਰ ਦੋਸਤ ਆਪਣੇ ਕਹੀ ਦਿੰਦੇ, ਚਾਚੇ ਤਾਏ ਵੀ ਆਉਂਦੇ, ਯਾਰ mobile ਲੈ ਆਇਓ, ਸਸਤੇ ਆ Dubai ਦੇ ਵਿੱਚ। ਤੇ ਮੈਂ ਵੀ ਆਪਦੇ ਭਰਾਵਾਂ ਵਾਸਤੇ, ਦੋਨਾਂ ਵਾਸਤੇ mobile ਲੈ ਕੇ ਆਇਆ ਤੇ ਸਸਤੇ ਹੀ ਪਏ ਉਹ। ਮੈਨੂੰ ਲੱਗਦਾ ਮੈਂ ਲੈ ਕੇ ਆਇਆ ਸੀ ਉਦੋਂ ਤੇਰਾਂ ਪ੍ਰੋ, ਤੇਰਾਂ ਪ੍ਰੋ india ਨਾਲੋਂ ਮੈਨੂੰ ਲੱਗਦਾ ਵੀ ਬਾਰਾਂ ਜਾਂ ਪੰਦਰਾਂ ਹਜ਼ਾਰ ਰੁਪਏ ਸਸਤਾ ਸੀ। ਦੋ ਫੋਨ ਲੈ ਕੇ ਆਇਆ ਸੀ ਉਹਨਾਂ ਵਾਸਤੇ ਮੈਂ। ਤੇ ਵੈਸੇ ਤਾਂ ਆਪਣੇ ਜਦੋਂ ਆਪਾਂ airport 'ਤੇ ਉਤਰਦੇ ਹਾਂ, ਜਿਹੜੇ ਹੁੰਦੇ ਆਪਣੇ ਕਸਟਮ ਵਾਲੇ, ਉਹ ਸਾਰਾ ਪੁੱਛ ਪੜਤਾਲ ਕਰਦੇ ਹੀ ਹੈ, ਤੁਸੀਂ ਜ਼ਿਆਦਾ ਕੁਛ ਲਿਆ ਵੀ ਨਹੀਂ ਸਕਦੇ, ਕਿਉਂਕਿ ਆਪਣੇ airport ਦੇ ਉੱਤੇ ਨਾ Amritsar ਵਾਲੇ ਉੱਤੇ ਵੀ ਸਮਗਲਿੰਗ ਬਹੁਤ ਹੁੰਦੀ gold ਦੀ, ਸਭ ਨੂੰ ਪਤਾ ਹੀ ਹੈ। ਤਾਂ ਕਰਕੇ ਥੋੜ੍ਹੀ ਜਿਹੀ ਸਖਤਾਈ ਹੈ, ਸਖਤਾਈ ਹੋਣੀ ਵੀ ਜ਼ਰੂਰੀ ਹੈ। ਫਿਰ ਵੀ ਮਤਲਬ ਪੂਰਾ airport ਦਾ ਕੰਮ ਹੈ ਤੇ ਸਭ ਦੀ ਨਿਗਾਹ ਹੁੰਦੀ ਏਅਰਪੋਰਟਾਂ 'ਤੇ। ਤੇ ਪੰਜਾਹ ਹਜ਼ਾਰ ਤੱਕ ਆਪਾਂ ਚੀਜ਼ ਕੋਈ ਵੀ ਲਿਆ ਸਕਦੇ ਹਾਂ, ਉਸ ਤੋਂ ਬਾਅਦ ਆਪਾਂ ਨੂੰ ਟੈਕਸ ਪੇ ਕਰਨਾ ਪੈਂਦਾ ਹੈ। ਤੇ ਮੇਰੇ ਨਾਲ ਜਿਹੜੇ ਦੋਸਤ ਗਏ ਸੀ ਮੇਰੇ, ਉਹ gold ਦਾ ਕੰਮ ਹੀ ਕਰਦੇ ਆ। ਇਹ ਭੀਟੀ ਵਾਲੇ ਤੋਂ, ਮੇਰੇ ਨਾਨਕਿਆਂ ਤੋਂ, ਇੱਕ ਡੱਬ ਵਾਲੀ ਤੋਂ ਸੀ, ਇੱਕ ਮੇਰਾ ਦੋਸਤ ਹੈ ਬਲੂ ਬੈਲ ਵਾਲਾ ਮਲੋਟ ਤੋਂ ਟਿੰਕਾ। ਤੇ ਮੋਬਾਈਲਾਂ ਦੀ ਗੱਲ ਕਰਦੇ ਸੀ, ਦੋ mobile ਮੈਂ ਲੈ ਲਏ ਤੇ ਮੇਰੇ ਯਾਰ ਜਿਹੜਾ ਟਿੰਕਾ ਉਹਨੂੰ ਵੀ ਘਰੋਂ ਫੋਨ ਫੋਨ ਆਉਣ ਲੱਗ ਗਏ, ਉਹਨੇ ਵੀ ਲੈ ਲਏ ਦੋ ਤਿੰਨ mobile, ਤਿੰਨ ਲਏ ਸ਼ਾਇਦ ਉਹਨੇ। ਤੇ ਜਿਹੜਾ ਦੂਜਾ ਦੋਸਤ ਆ ਉਹਨੇ ਇੱਕ ਨੇ ਤਾਂ ਲਿਆ ਹੀ ਨਹੀਂ, ਇੱਕ ਨੇ ਪੁਰਾਣਾ ਫੋਨ ਲੈ ਲਿਆ ਸੀਗਾ।
ਤੇ ਟਿੰਕਾ ਸੀ ਜਿਹੜਾ ਮੇਰਾ ਦੋਸਤ, ਉਹ ਇੱਥੋਂ ਘਰੋਂ ਫੋਨ ਨਹੀਂ ਲੈ ਗਿਆ ਸੀ ਕਿਉਂਕਿ ਮੇਰੇ ਫੋਨ ਹੀ ਵਰਤ ਲੈਂਦਾ ਹੁੰਦਾ ਸੀ। ਉਹਨੇ ਜੀ ਉੱਥੇ Dubai ਦੇ ਵਿੱਚ ਫੋਨ ਲੈ ਲਿਆ, ਸਸਤਾ ਹੀ ਬਹੁਤ ਮਿਲਿਆ। ਉਹਨੇ ਲਿਆ ਸੀਗਾ ਜੀ ਤੇਰਾਂ ਪ੍ਰੋ ਮੈਕਸ, ਤੇ ਮਤਲਬ ਤਿੰਨ ਫੋਨ ਲਏ ਉਹਨੇ। ਤੇ ਜਿਹੜਾ ਪਹਿਲਾ ਸਭ ਤੋਂ ਫੋਨ ਲਿਆ ਸੀ ਉਹਦੇ ਵਿੱਚ ਉਹਨੇ ਉਹਦਾ ਸਿਮ ਪਾ ਲਿਆ, ਕਿਉਂਕਿ ਉਹਨੂੰ ਫਿਰ ਲੋੜ ਪੈਣੀ ਸੀ ਘਰੇ ਗੱਲ-ਗੁੱਲ ਕਰਨ ਨੂੰ, ਵੀ ਐਂ ਮੇਰੇ ਫੋਨ ਤੋਂ ਕਈ ਵਾਰ ਮੈਂ ਨਾਲ ਨਹੀਂ ਹੁੰਦਾ ਤਾਂ ਔਖਾ ਹੋ ਜਾਂਦਾ ਬੰਦੇ ਨੂੰ। ਸਿਮ ਪਾ ਲਿਆ ਜੀ। ਚਲੋ ਦੋ ਫੋਨ ਤਾਂ ਉਹਦੇ ਕੋਲ ਸੀਗੇ, ਬੰਦ ਹੀ ਪਈ ਡੱਬਾ, ਉਹਨੇ ਇੱਕ ਫੋਨ ਖੋਲ੍ਹ ਲਿਆ ਸੀ ਆਪਦਾ। ਤੇ ਜਿੱਦਣ ਸਾਡੀ ਵਾਪਸੀ ਸੀਗੀ ਜੀ, ਸਾਡੀ ਵਾਪਸੀ ਸੀਗੀ AIRindia ਤੇ, ਉਹ ਜਿਹੜੀ ਲਾਲ ਜੀ ਫਲਾਈਟ ਹੁੰਦੀ ਹੈ। ਤੇ ਜਿਹੜਾ mobile ਸੀ ਜੀ ਅਸੀਂ ਆਪਦੇ ਕੈਰੀ ਬੈਗ 'ਚ ਪਾ ਲਿਆ, ਜਿਹੜਾ ਨਾਲ ਨਹੀਂ ਹੁੰਦਾ ਆਪਣੇ ਸੱਤ ਕਿੱਲੋ ਵਾਲਾ, ਤੇ ਮੈਂ ਵੀ ਉਹਦੇ ਵਿੱਚ ਪਾ ਲਏ ਦੋਨੇ ਫੋਨ। ਤੇ ਜਿਹੜਾ ਬਾਈ ਟਿੰਕਾ ਸੀ ਉਹਨੇ ਦੋ ਫੋਨ ਆਪਦੇ ਕੋਲੇ ਰੱਖ ਲਏ, ਜੇਬਾਂ 'ਚ ਪਾ ਲਏ ਜਾਂ ਕੈਰੀ ਬੈਗ 'ਚ ਪਾ ਲਏ। ਇੱਕ ਫੋਨ ਆਪਦਾ ਜੀ ਉਹਨੇ ਪਾ ਲਿਆ ਜਿਹੜਾ ਹੁੰਦਾ ਆਪਣਾ ਵੱਡਾ ਬੈਗ, ਉਹਦੇ ਵਿੱਚ ਪਾ ਲਿਆ ਉਹਨੇ। ਤੇ ਸਾਡੇ ਜਿਹੜੇ ਬੈਗ ਸੀ ਜੀ ਉਹਨਾਂ ਦਾ ਵੇਟ ਵੂਟ ਹੋਇਆ, ਤੇ ਉਹਨਾਂ ਨੇ ਜੀ ਟਿੰਕੇ ਨੇ ਬਾਈ ਨੇ ਆਪਣੇ ਮਲੋਟ ਵਾਲੇ ਨੇ ਜਿੰਦਰਾ ਲਾ ਕੇ ਬੈਗ ਨੂੰ ਪੂਰਾ ਸੇਫ ਕਰਕੇ ਤੇ ਏਅਰਲਾਈਨ ਵਾਲਿਆਂ ਨੂੰ ਦੇਤਾ। ਉਹਨਾਂ ਨੇ ਉੱਥੋਂ ਲੈ ਕੇ ਚੱਕੇ ਤੇ ਜਹਾਜ਼ ਸ਼ਿਫਟ ਕਰਤੇ। ਤੇ ਸਾਡੀ ਫਲਾਈਟ ਮਤਲਬ ਕੋਈ ਮੈਨੂੰ ਲੱਗਦਾ ਘੰਟਾ ਕੁ ਲੇਟ ਸੀਗੀ ਉਦੋਂ। ਬੈਠ ਰਹੇ, ਗੱਲਾਂ ਬਾਤਾਂ ਕਰੀ ਗਏ ਤੇ ਉੱਥੇ ਮਾੜੀ ਮੋਟੀ ਸ਼ਾਪਿੰਗ ਕਰੀ, ਬਾਈ ਟਿੰਕੇ ਵਰਗੇ ਨੇ ਲੈਣਾ ਸੀ ਮਾੜਾ ਮੋਟਾ ਸਮਾਨ, ਤੇ ਜਹਾਜ਼ 'ਚ ਬਹਿ ਗਏ। ਵਧੀਆ ਸੀ ਤੇ ਸਾਨੂੰ ਆਇਆ ਸੀ ਚੱਲ ਵੀ ਜਾ ਕੇ ਨਜ਼ਾਰੇ ਲਵਾਂਗੇ ਉੱਥੇ। ਸੱਚ ਇੱਕ ਗੱਲ ਹੋਰ, ਮੇਰਾ ਜਿਹੜਾ ਦੂਜਾ ਦੋਸਤ ਹੈ ਜਿਹੜਾ ਮੇਰੇ ਨਾਲ Gold ਦਾ ਕੰਮ ਕਰਦੇ ਆ, ਉਹਨਾਂ ਨੇ ਬਿਸਕੁਟ ਵੀ ਲਏ ਸੀ ਛੋਟੇ ਛੋਟੇ, ਮੈਨੂੰ ਲੱਗਦਾ ਹੋਊਗਾ ਕਿ ਸਵਾ ਕੁ ਤੋਲੇ ਦਾ ਇੱਕ ਬਿਸਕੁਟ। ਉੱਥੋਂ ਦੇ ਹਿਸਾਬ ਨਾਲ ਤਾਂ ਰੇਟ ਬਹੁਤ ਘੱਟ ਸੀ, india ਦੇ ਹਿਸਾਬ ਨਾਲ ਪੰਜਾਹ ਹਜ਼ਾਰ ਤੋਂ ਕੋਈ ਦੋ ਤਿੰਨ ਹਜ਼ਾਰ ਵੱਧ ਬਣਦੇ ਸੀ। ਤੇ ਮੈਨੂੰ ਫਿਰ ਵੀ ਦਿਲ 'ਚ ਹੁੰਦਾ ਹੀ ਹੈ ਯਾਰ ਵੀ ਕਿਉਂ ਐਵੇਂ ਮਾੜਾ ਮੋਟਾ ਰੋਕ ਲਿਆ airport ਤੇ, ਵੀ ਫਿਰ ਵੀ ਸਵਾਲ ਜਵਾਬ ਕਰਨਾ ਪਊਗਾ ਜਾਂ ਕੋਈ ਵੀ ਜੱਬ ਜੁੱਬ ਪੈ ਜੇ, ਭਾਵੇਂ ਚੀਜ਼ ਮਾੜੀ ਮੋਟੀ ਹੈ, ਐਵੇਂ ਨਾਮ ਦਾ ਨਾਮ ਹੀ ਹੋ ਜਾਂਦਾ ਇਹਨਾਂ ਕੰਮਾਂ 'ਚ। ਤੇ ਉਹਨੇ ਵੀ ਮਤਲਬ ਤਿੰਨ ਲਏ ਸੀ, ਇੱਕ ਆਪ ਰੱਖ ਲਿਆ, ਇੱਕ ਦੂਜੇ ਮੇਰੇ ਦੋਸਤ ਨੂੰ ਦੇਤਾ, ਇੱਕ ਮੈਨੂੰ ਦੇਤਾ ਉਹਨੇ। ਤੇ ਮੈਂ ਉਹਦਾ ਨਾ ਜੀ ਮਤਲਬ ਜਿਹੜਾ ਹੁੰਦਾ ਆਪਣੀ ਪਾਕਟ ਜਿਹੀ ਹੁੰਦੀ ਹੈ ਚੰਗੀ ਤਰ੍ਹਾਂ ਵੀ ਪੂਰੀ ਬਲੈਕ ਰੰਗ ਦੀ ਸੀ, ਵਿੱਚ ਪਤਾ ਨਾ ਲੱਗੇ, ਚੰਗੀ ਤਰ੍ਹਾਂ ਪਾ ਲਿਆ ਮੈਂ। ਮੈਂ ਕਿਹਾ ਚੱਲ ਵੀ ਕਿਉਂ ਐਵੇਂ ਰਿਸਕ ਲੈਣਾ ਕਾਰਡਾਂ ਦੇ ਵਿੱਚ, ਉਹ ਵੈਸੇ ਪਤਾ ਨਹੀਂ ਲੱਗਦਾ ਸੀਗਾ ਉਹ। ਤੇ ਜੀ ਅਸੀਂ ਪਹੁੰਚ ਗਏ Amritsar airport ਤੇ। ਐਵੇਂ ਕਹਿ ਦਈਏ AIRindia ਨੇ ਸਾਨੂੰ ਖਵਾਇਆ ਪਿਆ ਫ੍ਰੀ 'ਚ, ਇਹ 'ਚ ਕੋਈ ਸ਼ੱਕ ਨਹੀਂ, ਸੈਂਡਵਿਚ ਦਿੱਤੇ, ਹੋਰ ਵੀ ਵਧੀਆ, ਭਾਵੇਂ ਦੋ ਤਿੰਨ ਵਾਰੀ ਖਾ ਲਓ, ਤੇ ਜੂਸ ਜਾਸ ਪਿਆਇਆ। ਪਹੁੰਚ ਗਏ ਜੀ ਤੇ ਬਾਕੀ ਟੈਸਟ ਟੂਸਟ ਕਰੀ ਜਾਂਦੇ ਸੀ ਵੀ ਕਿਸੇ ਨੂੰ ਬੁਖਾਰ ਬਖੂਰ ਤਾਂ ਨਹੀਂ। ਚਲੋ ਉਹ ਤਾਂ ਉਹਨਾਂ ਦਾ ਪ੍ਰੋਸੈਸ ਸੀਗਾ ਉਦੋਂ ਕਰੋਨਾ ਕਰਕੇ। ਜਦੋਂ ਮੈਂ ਲੰਘਣ ਲੱਗਿਆ ਜੀ ਉਹਦੇ ਵਿੱਚ ਜਿਹੜਾ ਜਦੋਂ ਆਪਾਂ ਲੰਘਾਉਂਦੇ ਆ, ਚੈੱਕ ਕਰਦੇ ਹੁੰਦੇ ਕੁਛ ਲੈ ਕੇ ਤੇ ਨੇ, ਬੈਗ ਬੂਗ ਚੈੱਕ ਕਰਦੇ ਹੁੰਦੇ ਆਪਣੇ, ਤੇ ਮੈਨੂੰ ਆਂਹਦੇ ਜੀ ਕੱਢੋ Gold ਕਿੱਥੇ ਹੈ। ਮੈਂ ਹੈਰਾਨ ਹੀ ਰਹਿ ਗਿਆ, ਮੈਂ ਤਾਂ ਕੀ, ਮੈਂ ਕਿਹਾ ਆਹ ਦੇਖੋ ਆਹ ਲੈ ਕੇ ਆਇਆ ਮੈਂ ਤਾਂ। ਤੇ ਸਿੱਕਾ ਜਿਹਾ ਕਹਿੰਦੇ ਇਹ ਤੇ ਤੁਸੀਂ ਲਿਆ ਨਹੀਂ ਸਕਦੇ। ਮੈਂ ਕਿਹਾ ਜੀ ਇਹ ਪੰਜਾਹ ਕੁ ਹਜ਼ਾਰ ਦਾ ਹੀ ਉਹਦੇ ਹਿਸਾਬ ਨਾਲ, ਤੁਸੀਂ ਬਿੱਲ ਵੇਖ ਲਓ। ਚੱਲ ਕੋਈ ਨਹੀਂ, ਇੰਨੇ ਕੁ ਪਿੱਛੇ ਛੱਡ ਵੀ ਦਿੰਦੇ ਆ, ਕੋਈ ਬਾਹਲੀ ਵੱਡੀ ਚੀਜ਼ ਨਹੀਂ ਸੀ, ਆਪਾਂ ਕਿਹੜਾ ਕੋਈ ਉਹ ਕਰਨਾ ਸੀ। ਚਲੋ ਉਹਨਾਂ ਦਾ ਕੰਮ ਸੀ Gold ਦਾ, ਤਾਂ ਲੈ ਕੇ ਆਏ ਸੀ ਵੀ ਯਾਦਗਾਰੀ ਰਹਿ ਜਾਂਦੀ ਚੀਜ਼। ਤੇ ਮੈਨੂੰ ਆਂਹਦੇ ਚੱਲ ਠੀਕ ਹੈ ਕੋਈ ਨਹੀਂ ਜਾ ਵੜਾ। ਤੇ ਬਾਕੀ ਦੂਜਿਆਂ ਨੂੰ ਪੁੱਛਿਆ, ਉਹਨਾਂ ਨੂੰ ਵੀ ਛੱਡਤਾ ਚੱਲ ਕੇ ਬਿਸਕੁਟ ਦਾ ਕੀ ਹੁੰਦਾ, ਤੇ ਚੱਲ ਇਹ ਤਾਂ ਲਿਆਈ ਸਕਦੇ ਹਾਂ, ਕੋਈ ਬਾਹਲੀ ਮਹਿੰਗੀ ਚੀਜ਼ ਵੀ ਨਹੀਂ ਸੀ। ਤੇ ਬਾਕੀ ਜਿਹੜਾ mobile ਸੀ, mobile ਮੈਨੂੰ ਆਹਦੇ ਦਿਖਾ, ਮੈਂ ਦੋਨੇ ਐਂ ਜੇਬਾਂ 'ਚ ਪਾਏ ਸੀ ਤੇ ਮੈਂ ਦਿਖਾਤਾ। ਮੈਂ ਕਿਹਾ ਜੀ ਮੈਂ ਚਲਾਉਣਾ ਹੀ ਦੋ ਤਿੰਨ ਫੋਨ। ਕਹਿੰਦੇ ਚਲੋ ਠੀਕ ਹੈ ਜਾ ਵੜੋ। ਤੇ ਮੇਰੇ ਹੋ ਗਏ ਜੀ। ਉਹ ਤੋਂ ਮਗਰੋਂ ਮੇਰੇ ਬਾਈ ਦਾ ਟਿੰਕਾ ਸੀਗਾ, ਉਹਦਾ ਬੈਗ ਆ ਰਿਹਾ ਸੀ ਉੱਤੇ ਪਟੇ ਤੇ ਉਡੀਕੀ ਜਾਂਦੇ ਸੀ ਅਸੀਂ। ਤੇ ਬਈ ਉਹਦਾ ਜਦੋਂ ਵੇਖਿਆ, ਸਾਨੂੰ ਦੂਰੋਂ ਵੀ ਲੱਗਿਆ ਉਹ, ਤੇ ਉਹ ਜਿੱਪ ਟੁੱਟੀ ਵੀ ਉਹਦੀ।
ਤੇ ਬਈ ਸਾਡੇ ਤਾਂ ਬਣ ਗਈ ਭਾਅ ਦੀ। mobile ਕਿਹੜਾ ਸਸਤਾ ਸੀਗਾ ਵੀ ਲੱਖਾਂ ਦਾ mobile ਸੀਗਾ, ਇੱਕ ਲੱਖ ਕੁਛ ਦਾ ਆਇਆ ਸੀ ਮੈਨੂੰ ਲੱਗਦਾ। ਤੇ ਜਿੱਪ ਜਿੱਪ ਟੁੱਟੀ ਵੇਖੀ ਅਸੀਂ ਤਾਂ ਹੈਰਾਨ ਹੀ ਰਹਿ ਗਏ ਬਈ। ਤੇ ਨਾਲੇ ਉਹਨੇ ਚੰਗੀ ਤਰ੍ਹਾਂ ਨਾ ਕੋਟੀ ਚ ਲੁਕੋ ਲੁਕੋ ਕੇ ਪਾਇਆ ਸੀਗਾ, ਤੇ ਵਿੱਚ ਅਸੀਂ ਉਹੀ ਗੱਲ mobile ਭਾਲਿਆ, ਖਾਲੀ ਡੱਬਾ ਵਿੱਚ mobile ਹੈ ਹੀ ਨਾ। ਸਾਰਿਆਂ ਦੇ ਭਾਅ ਦੀ ਬਣ ਗਈ। ਤੇ ਬਈ ਅਸੀਂ ਫਿਰ ਏਅਰਲਾਈਨ ਨਾਲ ਗੱਲ ਕਰੀ, ਅਸੀਂ ਆਖਿਆ ਉਹਦੇ ਨਾਲ ਗੱਲ ਕਰਦੇ ਹਾਂ, ਉਹਦੇ ਵੀ ਸਾਨੂੰ ਨਹੀਂ ਪਤਾ। ਜਿਹੜੇ ਉੱਥੇ ਖੜ੍ਹੇ ਹੁੰਦੇ ਆ ਆਪਣੇ ਪੁਲਿਸ ਵਾਲੇ, ਉਹਨਾਂ ਨਾਲ ਗੱਲ ਕਰੀ, ਉਹਦੇ ਵੀ ਸਾਨੂੰ ਨਹੀਂ ਪਤਾ, ਏਅਰਲਾਈਨ ਨਾਲ ਗੱਲ ਕਰੋ। ਏਅਰਲਾਈਨ ਨਿਆਂ ਹੀ ਨਾ ਦੇਵੇ ਬਈ। ਬਹੁਤ ਚਿਰ ਅਸੀਂ ਮੱਥਾ ਮਾਰਿਆ, ਮੂਡ ਆਫ ਹੋ ਗਿਆ, ਪੂਰੀਆਂ ਮਿੰਨਤਾਂ ਵੀ ਕਰਕੇ ਵੇਖ ਲਈਆਂ, ਡਰਾ ਕੇ ਵੇਖ ਲਿਆ ਵੀ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਏਅਰਲਾਈਨ ਵਾਲਿਆਂ ਨੇ। ਵੀ ਜਦੋਂ ਆਪਾਂ ਵਿੱਚ ਧਰਿਆ ਸੀ ਬੈਗ ਜਹਾਜ਼ ਦੇ, ਇਹਨਾਂ ਦੇ ਜਹਾਜ਼ 'ਚ ਧਰਿਆ ਸੀਗਾ ਤੇ ਲਾਇਆ ਵੀ ਇਹਨਾਂ ਜਹਾਜ਼ ਦੇ ਬੰਦਿਆਂ ਨੇ ਸੀਗਾ, ਤੇ ਰਸਤੇ ਵਿੱਚ ਕਿੱਧਰ ਜਾ ਵੜਿਆ mobile. ਤੇ ਕੋਈ ਗੱਲ ਨਹੀਂ ਬਣੀ, ਅਸੀਂ ਉੱਥੇ ਦੋ ਘੰਟੇ ਮੱਥਾ ਮਾਰਦੇ ਰਹੇ। ਬਾਹਰ ਆ ਗਏ ਜੀ, ਕਿਸਮਤ ਵੇਖੋ ਮਾੜੀ ਉਦੋਂ। ਤੇ ਬਾਹਰ ਆ ਕੇ ਜੀ, ਸੱਚ ਇੱਕ ਤੁਹਾਨੂੰ ਗੱਲ ਦੱਸਣੀ ਭੁੱਲ ਗਿਆ, ਮੇਰੇ ਕੋਲ ਤਿੰਨ mobile ਸੀ ਨਾ, ਇੱਕ mobile ਜਿਹੜਾ ਸੀਗਾ ਉਹਦਾ ਦੇ ਵੀ ਤੁਹਾਨੂੰ ਟੈਕਸ ਪੇ ਕਰਨਾ ਪਊਗਾ। ਮਤਲਬ ਮੈਂ ਫੋਨ ਲੈ ਕੇ ਆਇਆ ਸੀ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਏ ਸਸਤਾ, ਉਹਦਾ ਮੇਰੇ ਤੋਂ ਪੰਜ ਹਜ਼ਾਰ ਰੁਪਈਆ ਉਹਨਾਂ ਨੇ ਭਰਾਇਆ, ਛੇ ਹਜ਼ਾਰ ਰੁਪਈਆ ਉਹ ਮੈਂ ਨਾਲ ਦੇ ਏਟੀਐਮ ਤੋਂ ਭਰਤਾ। ਚਲੋ ਬਾਹਰ ਆਏ ਜੀ, ਕਨਫਿਊਜ਼ ਹੀ ਬਾਹਲੇ ਹੋਏ ਫਿਰਦੇ ਸੀ। ਬਾਹਰ ਸਾਡਾ ਡਰਾਈਵਰ ਉਡੀਕੀ ਜਾਂਦਾ ਸਾਨੂੰ, ਉਹਨੂੰ ਵਿਚਾਰੇ ਨੂੰ ਤਿੰਨ ਚਾਰ ਘੰਟੇ ਹੋ ਗਏ ਉਡੀਕਦੇ ਨੂੰ। ਤੇ ਗਲਤੀ ਨਾਲ ਕਿਤੇ ਇੱਕ ਬਿਸਕੁਟ ਜਿਹਾ ਵੀ ਡਿੱਗ ਲਿਆ। ਫਿਰ ਸਾਨੂੰ ਪਤਾ ਕਿਵੇਂ ਅਸੀਂ ਵਾਟ ਨੇੜੇ ਕਰੀ, ਕਿਵੇਂ ਸਾਰੀ ਸੈਟਿੰਗ ਕਰੀ, ਸਾਰਾ ਮੂਡ ਅਪਸੈਟ। ਤੇ ਹੁਣ mobile ਵੀ ਉਹਦਾ ਐਂ ਮਹਿੰਗਾ ਸੀ ਤੇ ਉਹ ਚਲ ਬਿਸਕੁਟ ਜਿਹਾ ਵੀ ਮਹਿੰਗਾ ਸੀ ਵਿਚਾਰਾ, ਕੀ ਕਰ ਸਕਦੇ ਹੁਣ। ਪਰ ਇੰਨਾ ਸ਼ੁਕਰ ਰਹਿ ਗਿਆ ਵੀ ਉਹਦੇ ਵਿੱਚ ਬਾਈ ਟਿੰਕੇ ਨੇ ਸਿਮ ਪਾਤਾ ਸੀਗਾ, ਸਿਮ ਪਾਤਾ ਸੀ ਉਦੋਂ, ਤੇ ਉਹਦਾ ਜਿਹੜਾ ਲੌਕ ਹੈ ਉਹ ਹੁਣ ਬਾਈ ਟਿੰਕੇ ਨੂੰ ਪਤਾ ਸੀਗਾ। ਪਿੰਡ ਆ ਗਏ ਜੀ ਅਸੀਂ। ਪਿੰਡ ਆ ਕੇ ਜੀ ਬਾਈ ਟਿੰਕੇ ਦਾ ਭਰਾ ਵਧੀਆ ਵਿਚਾਰਾ ਰੌਕੀ, ਯਾਰ ਦੋਸਤ ਆਪਣਾ, ਉਹਨੂੰ ਜਾਣਦਾ ਸੀ ਵੀ ਸਿਮਰਜੀਤ ਮੱਕੜ। ਤੇ ਫਿਰ ਉਹਨਾਂ ਨੂੰ ਫੋਨ ਲਾਇਆ, ਫੋਨ ਦੇ ਉੱਤੇ ਬਾਈ ਨੇ ਇੰਟਰਵਿਊ ਦਿੱਤੀ ਵੀ ਐਂ ਕਰਕੇ ਵੀ ਏਅਰਲਾਈਨ ਦੀ ਗਲਤੀ ਹੈ, ਏਅਰਲਾਈਨ ਦੇ ਬੰਦਿਆਂ ਨੇ ਸਭ ਕੁਝ ਕਰਿਆ ਹੈਗਾ, ਵੀ ਸਾਡੀ ਕੀ ਗਲਤੀ ਹੈ, ਇਸ ਤਾਂ ਮਤਲਬ ਐਂ ਤਾਂ ਫਿਰ ਬੰਦਾ ਕੋਈ ਸੇਫ ਹੀ ਨਹੀਂ, ਘੁੰਮਣ ਨਹੀਂ ਜਾ ਸਕਦਾ। ਚਲੋ ਇਹ ਕਰਦੇ ਕਰਾਉਂਦੇ ਫਿਰ ਜੀ ਇੱਥੋਂ ਆਪਣੇ ਜਿਹੜੇ ਹੈਗੇ ਪੁਲਿਸ ਵਾਲੇ ਵਿਚਾਰੇ ਉਹ ਨਾਲ ਗਏ, ਟਰੇਸ ਕਰਿਆ ਉਹ ਸਿਮ ਰਾਹੀਂ, ਤੇ ਉਹਦੀ ਲੋਕੇਸ਼ਨ ਸੀ Amritsar ਕੋਲ ਕੋਈ ਪਿੰਡ ਸੀਗਾ ਜੀ, ਉੱਥੋਂ ਦਾ ਬੰਦਾ ਸੀਗਾ। ਤੇ ਉਹਦਾ ਕੰਮ ਇਹੀ ਹੁੰਦਾ ਸੀ, ਜਿਹੜੇ ਬੈਗ ਹੈ ਬੈਗਾਂ ਨੂੰ ਮਤਲਬ ਜਹਾਜ਼ ਚੋਂ ਚੱਕ ਕੇ ਮਤਲਬ Airport ਤਾਈਂ ਵਿੱਚ ਲੈ ਕੇ ਆਉਣਾ, ਇੱਥੇ ਬੰਦੇ ਖੜ੍ਹੇ ਹੁੰਦੇ ਸਮਾਨ ਆਪਦਾ ਕਲੈਕਟ ਕਰਨ ਨੂੰ, ਤੇ ਉਹਦੇ ਥਰੂ ਬੰਦਾ ਫੜਿਆ ਗਿਆ ਜੀ ਉਹ। ਤੇ ਕਿਉਂਕਿ ਬਹੁਤ ਜਲਦੀ ਪ੍ਰੋਸੈਸ ਹੋਇਆ ਤਾਂ ਕਰਕੇ, ਨਹੀਂ ਤਾਂ ਸ਼ਾਇਦ ਨਾ ਹੀ ਫੜਿਆ ਜਾਂਦਾ ਫੋਨ ਫੋਨ ਜਾਂ ਬੰਦ ਬੰਦ ਜਾਂ ਕੁਝ ਵੀ ਹੋ ਜਾਂਦਾ। ਪਰ ਇਹ ਬਾਈ ਟਿੰਕੇ ਨੂੰ ਸਾਰੀ ਸਟੋਰੀ ਦਾ ਪਤਾ ਹੈ। ਉਹ ਹੁਣ ਮੇਰੇ ਨਾਲ ਜਾ ਵੀ ਰਿਹਾ ਘੁੰਮਣ, ਆਪਾਂ ਸਾਰੀ ਸਟੋਰੀ ਉਹਨਾਂ ਨੂੰ ਚੰਗੀ ਤਰ੍ਹਾਂ ਫੇਰ ਪੁੱਛਾਂਗੇ ਵੀ ਉਦੋਂ ਗਾਂਹ ਵਾਲਾ ਕੰਮ ਕੀ ਬਣਿਆ ਸੀ ਮੇਰੇ ਤੋਂ ਜਦੋਂ ਅਲੱਗ ਹੋ ਗਏ ਸੀ। ਤੇ ਪਰ ਐਂ ਬਾਈ ਟਿੰਕੇ ਨੇ ਦਿਮਾਗ ਤੋਂ ਕੰਮ ਲਿਆ ਤਾਂ ਕਰਕੇ mobile ਬਾਈ ਟਿੰਕੇ ਦਾ ਵਾਪਸ ਆ ਗਿਆ, ਆਇਆ ਪੁਲਿਸ ਦੇ ਥਰੂ ਹੈ। ਤੇ ਉਹਦੇ ਲਈ ਆਪਾਂ ਧੰਨਵਾਦੀ ਵੀ ਹਾਂ ਪੁਲਿਸ ਦੇ ਵੀ ਚਲੋ ਵਿਚਾਰੇ ਦਾ ਕੁਛ ਨਾ ਕੁਛ ਤਾਂ ਬਚਿਆ, ਚਲੋ ਸਿੱਕੇ ਦਾ ਕੁਛ ਨਹੀਂ ਬਣਿਆ। ਅਸੀਂ ਉੱਥੇ ਜਿਹੜੇ ਟੈਕਸੀ ਡਰਾਈਵਰ ਹੁੰਦੇ ਉਹਨਾਂ ਨੂੰ ਕਹਿ ਤਾ ਸੀ ਵੀ ਇੱਥੇ ਆ ਗਿਆ ਤਾਂ ਵੀ ਸਾਨੂੰ ਫੋਨ ਫੋਨ ਕਰ ਦਿਓ, ਨੰਬਰ ਨੰਬਰ ਦੇ ਦਿੱਤੇ ਸੀ। ਪਰ ਅੱਜ ਕੱਲ੍ਹ ਕੌਣ ਕਿਸੇ ਨੂੰ ਵਾਪਸ ਕਰਦਾ।
ਤੇ ਗੱਲ ਐ ਸੀ, ਮੁੱਖ ਦੀ ਗੱਲ ਇਹ ਸੀ ਬਈ ਦੇਖ ਲਓ, ਏਅਰਲਾਈਨ ਦਾ ਬੰਦਾ, ਤੁਸੀਂ ਭਰੋਸਾ ਕਿੱਤੇ ਕਰੋਗੇ? ਆਪਾਂ ਤਾਂ ਹੁਣ ਏਅਰਲਾਈਨ ਵਾਲੇ ਬੈਗ ਦੇ ਤੇ, ਹੁਣ ਉਹਨਾਂ ਦੇ ਬੰਦੇ ਰੱਖ ਕੇ ਆਉਣੇ, ਉਹਨਾਂ ਦੇ ਬੰਦੇ ਲਾਉਣੇ ਆ। ਹੁਣ ਉਹ ਬੰਦੇ ਨੇ ਕੱਢ ਲਿਆ ਵਿੱਚੋਂ, ਵੇਖ ਲਓ ਤੁਸੀਂ, ਇਹਨਾਂ ਕੋਲ ਹੋਣੀ ਹੈ ਕੋਈ ਸਕੈਨ ਕਰਨ ਲਈ ਮਸ਼ੀਨ, ਉਹਦੇ ਵਿੱਚੋਂ ਕੱਢ ਲਿਆ ਤੇ ਸਾਡਾ ਤਾਂ ਬਣਾਤਾ ਸੀ ਟੂਰ। ਐਂ ਹੁੰਦੀ ਹੁੰਦੀ ਹੈ ਇਸ Airport ਤੇ। ਮੈਂ ਤੁਹਾਨੂੰ ਇਹੀ ਰਾਏ ਦਿੰਦਾ ਵੀ ਤੁਸੀਂ ਉਤਰਨਾ ਤਾਂ ਦਿੱਲੀ Airport ਤੇ ਉਤਰੋ ਯਾਰ, ਜੇ ਕੋਈ ਚੰਡੀਗੜ੍ਹ ਜਾਣਾ ਤਾਂ ਬਹੁਤ ਵਧੀਆ ਹੈਗਾ, ਪਰ ਮੈਂ ਮੇਰਾ ਐਕਸਪੀਰੀਅੰਸ ਐਡਾ ਵਧੀਆ ਨਹੀਂ ਰਿਹਾ ਇੱਥੇ। ਤੇ ਬਾਕੀ ਆਪਦੀ ਆਪਦੀ ਮਰਜ਼ੀ ਹੁੰਦੀ ਹੈ, ਜੇ ਕਿਸੇ ਨੂੰ ਵੀ ਨੇੜੇ ਲੱਗਦਾ ਤਾਂ ਅੱਡ ਗੱਲ ਹੈ, ਪਰ ਮੈਂ ਤੁਹਾਨੂੰ ਇਹੀ ਰਾਏ ਦਿੰਦਾ ਵੀ ਤੁਸੀਂ ਉਤਰਨਾ ਹੈ ਤਾਂ ਦਿੱਲੀ Airport ਤੇ ਜਾਓ। ਤੇ ਬਾਕੀ ਅੱਜ ਲਈ ਇੰਨੇ ਹੀ ਮੈਂ ਤੁਹਾਨੂੰ ਜਾਣਕਾਰੀ ਦੇਣੀ ਸੀ। ਉਮੀਦ ਹੈ ਤੁਹਾਨੂੰ ਅੱਜ ਵਾਲੀ ਜਾਣਕਾਰੀ ਪਸੰਦ ਆਈ ਹੋਣੀ ਹੈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹੋਰ ਕਿਸੇ ਦਾ ਫਾਇਦਾ ਹੋ ਜੇ। ਜੇ ਤੁਸੀਂ ਐਸ Airport ਤੇ ਜਾਣਾ ਵੀ ਹੈ ਨਾ, ਉਹ ਰੈਪ ਨਹੀਂ ਕਰਦੇ ਲੈਮੀਨੇਸ਼ਨ ਬੈਗ ਨੂੰ, ਉਵੇਂ ਕਰਾ ਕੇ ਜਾਓ। ਬਾਕੀ ਗਰਮੀ ਹੋ ਗਈ ਮੀਂਹ ਤੋਂ ਬਾਅਦ, ਆਹ ਦੇਖ ਲਓ ਤਰਾਹ ਨਿਕਲਿਆ ਪਿਆ। ਤੇ ਓਕੇ ਦੋਸਤੋ, ਕੱਲ੍ਹ ਨੂੰ ਮਿਲਦੇ ਆਂ, ਬਹੁਤ ਬਹੁਤ ਧੰਨਵਾਦ।